ਕਰ ਦੇਣਾ। ਆਹ ਕੱਲਾ ਤੁਹਾਨੂੰ ਆਹ ਜਿਹੜਾ ਸੱਕੀ ਨਾਲਾ ਸੀ, ਇਹ ਕਲੀਨ ਕਰਨ ਲਈ ਕਿਹਾ ਸੀ। ਇੱਕ ਹੀ ਡਿਊਟੀ ਲਾਈ ਤੁਹਾਡੇ ਕੋਲ, ਉਹ ਨਹੀਂ ਹੋਈ। ਸਰ, ਕੰਮ ਕਰਨਾ ਹੈ। ਹਾਂ, ਸਵੇਰੇ 6 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਤੱਕ ਸਾਡੇ ਸੰਪਰਕ ਦੇ ਵਿੱਚ ਹੋ। ਗੌਰਮੈਂਟ ਸਾਰੀ ਲੱਗੀ ਆ, ਆਪਾਂ ਕਿੱਥੇ ਰਹਿੰਦੇ? ਆਪਾਂ ਰਹਿੰਦੇ ਕਿੱਥੇ ਆ, ਦੱਸੋ? ਸਰ ਜੀ, ਤੁਹਾਨੂੰ ਪਤਾ ਨਹੀਂ ਹੜ੍ਹ ਆਇਆ? ਲੋਕਾਂ ਦੀ ਮਦਦ ਕਰਨ ਦਾ ਟਾਈਮ, ਆਪਾਂ ਘਰੇ ਸੁੱਤੇ ਆ ਯਾਰ। ਹੁਣੇ ਮੁੱਖ ਮੰਤਰੀ ਨੂੰ ਲਿਖ ਕੇ ਭੇਜਾਂ ਤੁਹਾਡਾ? 2 ਮਿੰਟ ਨਹੀਂ ਲੱਗਣੇ ਤੁਹਾਨੂੰ, ਨੌਕਰੀ ਤੋਂ ਉਹਨਾਂ ਨੇ ਡਿਸਮਿਸ ਕਰ ਦੇਣਾ। ਆਹ ਕੱਲਾ ਤੁਹਾਨੂੰ ਆਹ ਜਿਹੜਾ ਸੱਕੀ ਨਾਲਾ ਸੀ, ਇਹ ਕਲੀਨ ਕਰਨ ਲਈ ਕਿਹਾ ਸੀ। ਇੱਕ ਹੀ ਡਿਊਟੀ ਲਾਈ ਤੁਹਾਡੇ ਕੋਲ, ਉਹ ਨਹੀਂ ਹੋਈ। ਸਰ, ਕੰਮ ਕਰਨਾ ਹੈ। ਹਾਂ, ਸਵੇਰੇ 6 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਤੱਕ ਸਾਡੇ ਨਾਲ ਰਹਿਣਾ। ਹਾਂ।
ਉਹ ਡੱਕੇ ਨਿਕਲ ਜਾਣ।
ਉਹ ਵੇਖੋ ਡੱਕੇ, ਇਹ ਤਾਂ ਨਿਕਲੇ, ਸਾਰਾ ਪਾਣੀ ਨਿਕਲ ਜਾਣਾ ਇੱਥੋਂ।
ਸਾਰਾ ਨਿਕਲ ਜਾਣਾ ਜੀ। ਇੰਨਾ ਡੱਕਾ, ਆਹ ਡੱਕੇ ਕਢਾ ਲਿਓ ਮਸ਼ੀਨ ਨਾਲ। ਉਹ ਡੰਗਰ ਇੱਕ ਮਰੀ ਉੱਥੇ, ਮੱਝ ਹੈ ਜੀ, ਉਹ ਮੱਝ ਨੇ ਅਗਲੇ ਬੰਨੇ।
ਕਿੱਥੇ ਮਸ਼ੀਨ ਲੱਗੀ ਆ? ਉਹਨੂੰ ਮਸ਼ੀਨ ਨੂੰ ਸੱਦੋ, ਹੁਣੇ ਸੱਦੋ ਇੱਥੇ ਮਸ਼ੀਨ ਨੂੰ। ਮੇਰੇ ਸਾਹਮਣੇ ਸੱਦੋ ਹੁਣੇ। ਹਾਂ, ਹੁਣੇ ਸੱਦੋ ਸਰ ਜੀ।
ਤਿੰਨ ਮਸ਼ੀਨਾਂ ਨੇ। ਹਾਂਜੀ ਸਰ, ਇੱਕ ਪਿੱਛੇ ਲੱਗੀ ਸਰ, ਇੱਕ ਥੱਲੇ ਪਈ ਸੀ ਸਰ।
ਸੰਦੀਪ, ਆਓ ਇਹਨੂੰ ਖਾਲੀ ਕਰੀਏ ਇੱਥੋਂ। ਦੇਖੋ, ਆਪਾਂ ਨੂੰ ਗਊਸ਼ਾਲਾ ਦੇ ਵਿੱਚ ਪਾਣੀ ਵੜ ਗਿਆ ਯਾਰ।
200-250।
ਚੰਗੇ ਬੰਦੇ ਹੋ ਤੁਸੀਂ। ਹਾਂ, ਦੇਖੋ, ਜੇ ਅੱਜ ਤੋਂ ਬਾਅਦ ਡਿਊਟੀ ਤੋਂ ਕੁਤਾਹੀ ਕੀਤੀ, ਮੁੱਖ ਮੰਤਰੀ ਨੂੰ ਲਿਖ ਕੇ ਭੇਜੂਗਾ। ਸਮਝੇ ਕਿ ਨਹੀਂ ਗੱਲ? ਇਹ ਮੇਰੀ ਨੋਟ ਕਰ ਲਓ ਗੱਲ। Duty is duty, duty ਕਰਨੀ ਆਪਾਂ। ਆਹ ਲੋਕ ਦੇਖੋ ਕਿੰਨੇ ਵਿਚਾਰੇ ਔਖੇ ਹੁੰਦੇ ਆ, ਆਪਾਂ ਘਰੀਂ ਬੈਠੇ ਯਾਰ।